ਇਹੋ ਜਿਹੀ ਕਿਹੜੀ ਔਰਤ ਹੈ ਜੋ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਹੁੰਦੀ ਹੈ? ਦੋਸਤੋ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਭਲਾ ਕੋਈ ਔਰਤ ਕਿਵੇਂ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਹੋ ਸਕਦੀ ਹੈ। ਪਰ ਇਹ ਇੱਕ ਸਿਰਫ ਪਹੇਲੀ ਨਹੀਂ ਹੈ, ਸਗੋਂ ਰਮਾਇਨ ਦੇ ਉਸ ਰਹੱਸ ਨੂੰ ਉਜਾਗਰ ਕਰਦੀ ਹੈ ਜਿਸ ਵਿੱਚ ਧਰਮ, ਵਚਨ ਤੇ ਕਰਮ ਦੇ ਗੂੜ੍ਹੇ ਅਰਥ ਛੁਪੇ ਹੋਏ ਹਨ। ਅੱਜ ਅਸੀਂ ਇਸ ਪਹੇਲੀ ਦਾ ਉੱਤਰ ਨਾ ਸਿਰਫ ਤੁਹਾਨੂੰ ਦੇਵਾਂਗੇ, ਸਗੋਂ ਇਸ ਨਾਲ ਜੁੜੀ ਇੱਕ ਰੋਚਕ ਤੇ ਅਣਸੁਣੀ ਕਥਾ ਵੀ ਤੁਹਾਨੂੰ ਸੁਣਾਵਾਂਗੇ, ਜੋ ਸਿੱਧੇ ਰਮਾਇਨ ਦੇ ਪ੍ਰਸੰਗ ਤੋਂ ਲਈ ਗਈ ਹੈ। ਤਾਂ ਦੋਸਤੋ, ਇਸ ਰੋਚਕ ਤੇ ਗਿਆਨਵਰਧਕ ਕਥਾ ਨੂੰ ਸੁਣਨ ਲਈ ਸਾਡੇ ਨਾਲ ਆਖਰ ਤੱਕ ਜ਼ਰੂਰ ਜੁੜੇ ਰਹੋ ਤੇ ਜੇਕਰ ਤੁਹਾਨੂੰ ਇਹ ਕਥਾ ਪਸੰਦ ਆਈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਤੇ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਸਾਹਮਣੇ ਜ਼ਰੂਰ ਰੱਖਿਓ। ਤਾਂ ਚਲੋ ਸ਼ੁਰੂ ਕਰਦੇ ਹਾਂ ਇਸ ਰਹੱਸਮਈ ਤੇ ਪ੍ਰੇਰਨਾਦਾਇਕ ਕਥਾ ਨੂੰ। ਤਾਂ ਦੋਸਤੋ, ਇੱਕ ਇਹੋ ਜਿਹੀ ਨਾਰੀ ਸੀ ਜੋ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਸੀ। ਇਹ ਸੁਣ ਕੇ ਤੁਸੀਂ ਸਾਰੇ ਸੋਚਣ ਨੂੰ ਮਜਬੂਰ ਹੋ ਜਾਓਗੇ ਤੇ ਇਹ ਸੁਭਾਵਿਕ ਹੈ, ਕਿਉਂਕਿ ਭਲਾ ਇਹੋ ਜਿਹੀ ਨਾਰੀ ਹੋ ਸਕਦੀ ਹੈ ਜੋ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਹੋਵੇ। ਤਾਂ ਦੋਸਤੋ, ਇਸੇ ਪਹੇਲੀ ਦਾ ਜਵਾਬ ਤੇ ਇਸ ਦਾ ਅਰਥ ਅੱਜ ਅਸੀਂ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ। ਸਾਡੇ ਸਨਾਤਨ ਧਰਮ 'ਚ ਕਈ ਤਰ੍ਹਾਂ ਦੇ ਗ੍ਰੰਥਾਂ ਤੇ ਪੁਰਾਣਾਂ ਦਾ ਸਥਾਨ ਹੈ। ਅਠਾਰਾਂ ਪੁਰਾਣ, ਛੇ ਸ਼ਾਸਤਰ ਤੇ ਚਾਰ ਵੇਦਾਂ ਵਿੱਚੋਂ ਕਈ ਗ੍ਰੰਥਾਂ 'ਚ ਇਸ ਪਹੇਲੀ ਦਾ ਜ਼ਿਕਰ ਮਿਲਦਾ ਹੈ। ਅਲੱਗ-ਅਲੱਗ ਵਿਦਵਾਨਾਂ ਨੇ ਇਸ ਨੂੰ ਆਪਣੇ-ਆਪਣੇ ਮਤ ਅਨੁਸਾਰ ਪਰਿਭਾਸ਼ਿਤ ਕੀਤਾ ਹੈ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਸ ਚਰਚਾ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਇਸ ਨੂੰ ਪੂਰੀ ਤਰ੍ਹਾਂ ਸਮਝਿਓ ਤੇ ਇਸ ਤੋਂ ਬਾਅਦ ਹੀ ਆਪਣੇ ਵਿਚਾਰ ਕਮੈਂਟ ਬਾਕਸ 'ਚ ਸਾਡੇ ਨਾਲ ਸਾਂਝੇ ਕਰਿਓ। ਹੁਣ ਇਸ ਪਹੇਲੀ ਦਾ ਜਵਾਬ ਸਮਝਦੇ ਹਾਂ। ਇਹ ਨਾਰੀ ਕੋਈ ਹੋਰ ਨਹੀਂ, ਇੱਕ ਗੰਧਰਵ ਕੰਨਿਆ ਸੀ। ਉਹ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਇਸ ਲਈ ਸੀ ਕਿਉਂਕਿ ਉਸ ਦਾ ਵਿਆਹ ਅਧੂਰਾ ਰਹਿ ਗਿਆ ਸੀ। ਪੂਰੀ ਕਹਾਣੀ ਕੀ ਸੀ ਤਾਂ ਆਓ ਧਿਆਨ ਨਾਲ ਸੁਣਦੇ ਹਾਂ। ਇੱਕ ਸਮੇਂ ਦੀ ਗੱਲ ਹੈ ਜਦੋਂ ਅਵਧ ਨਰੇਸ਼ ਮਹਾਰਾਜ ਦਸ਼ਰਥ ਆਪਣੇ ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਖੇਡਣ ਜੰਗਲ ਗਏ ਸੀ। ਉਹਨਾਂ ਦੇ ਚਿਹਰੇ ਤੇ ਆਤਮ ਵਿਸ਼ਵਾਸ ਝਲਕ ਰਿਹਾ ਸੀ, ਪਰ ਉਸ ਦਿਨ ਕਿਸਮਤ ਉਹਨਾਂ ਦਾ ਸਾਥ ਨਹੀਂ ਦੇ ਰਹੀ ਸੀ। ਪੂਰਾ ਦਿਨ ਜੰਗਲ 'ਚ ਭਟਕਣ ਤੋਂ ਬਾਅਦ ਵੀ ਕੋਈ ਸ਼ਿਕਾਰ ਹੱਥ ਨਾ ਲੱਗਿਆ। ਉਸ ਸਮੇਂ ਦੇ ਰਾਜਿਆਂ ਲਈ ਸ਼ਿਕਾਰ ਸਿਰਫ ਇੱਕ ਮਨੋਰੰਜਨ ਨਹੀਂ ਸੀ, ਇਹ ਉਹਨਾਂ ਦੀ ਵੀਰਤਾ ਤੇ ਪਰਾਕਰਮ ਦਾ ਵੀ ਪ੍ਰਤੀਕ ਮੰਨਿਆ ਜਾਂਦਾ ਸੀ। ਜਦ ਮਹਾਰਾਜ ਦਸ਼ਰਥ ਨੂੰ ਕੋਈ ਸ਼ਿਕਾਰ ਨਾ ਮਿਲਿਆ ਤਾਂ ਉਹ ਬਹੁਤ ਨਿਰਾਸ਼ ਹੋ ਗਏ। ਉਹਨਾਂ ਦੇ ਦਿਲ ਵਿੱਚ ਬੇਚੈਨੀ ਹੋਈ ਤੇ ਮਨ ਭਾਰੀ ਹੋ ਗਿਆ। ਨਿਰਾਸ਼ ਹੋ ਕੇ ਉਹ ਇੱਕ ਵੱਡੇ ਤੇ ਸੰਘਣੇ ਦਰਖਤ ਦੇ ਹੇਠਾਂ ਜਾ ਕੇ ਬੈਠ ਗਏ। ਜੰਗਲ ਦੇ ਸੰਨਾਟੇ 'ਚ ਸਿਰਫ ਪੱਤਿਆਂ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਰਾਜਾ ਦਸ਼ਰਥ ਸੋਚਣ ਲੱਗੇ ਕਿ ਅੱਜ ਦਾ ਪੂਰਾ ਦਿਨ ਬੇਕਾਰ ਹੋ ਗਿਆ, ਨਾ ਕੋਈ ਸ਼ਿਕਾਰ ਮਿਲਿਆ, ਨਾ ਹੀ ਮੇਰੀ ਇਸ ਯਾਤਰਾ ਦਾ ਕੋਈ ਉਦੇਸ਼ ਨਿਕਲਿਆ।
ਦੋਸਤੋ, ਇਸੇ ਚਿੰਤਾ 'ਚ ਡੁੱਬੇ ਹੋਏ ਮਹਾਰਾਜ ਦਸ਼ਰਥ ਇੱਧਰ-ਉੱਧਰ ਦੇਖ ਰਹੇ ਸੀ ਕਿ ਅਚਾਨਕ ਉਹਨਾਂ ਦੀ ਨਜ਼ਰ ਸਾਹਮਣੇ ਪੈਂਦੀ ਹੈ। ਉਹਨਾਂ ਨੇ ਦੇਖਿਆ ਕਿ ਇੱਕ ਬਹੁਤ ਹੀ ਸੋਹਣੀ ਗੰਧਰਵ ਕੰਨਿਆ ਨੇੜੇ ਦੇ ਦਰਖਤ ਵਿੱਚੋਂ ਨਿਕਲ ਕੇ ਉਹਨਾਂ ਵੱਲ ਆ ਰਹੀ ਸੀ। ਉਸ ਦੀ ਚਾਲ, ਉਸ ਦਾ ਰੂਪ ਤੇ ਉਸ ਦੇ ਕੱਪੜੇ ਇਸ ਤਰ੍ਹਾਂ ਦੇ ਪ੍ਰਤੀਤ ਹੋ ਰਹੇ ਸੀ ਮੰਨੋ ਉਹ ਸਵਰਗ ਤੋਂ ਉਤਰੀ ਹੋਈ ਕੋਈ ਅਪਸਰਾ ਹੋਵੇ। ਮਹਾਰਾਜ ਦਸ਼ਰਥ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਸ ਸੰਸਾਰ ਤੇ ਡਰ ਨਾਲ ਭਰੇ ਜੰਗਲ 'ਚ ਇਹੋ ਜਿਹੀ ਸੋਹਣੀ ਕੁੜੀ ਕਿਵੇਂ ਹੋ ਸਕਦੀ ਹੈ। ਉਹਨਾਂ ਨੇ ਸੋਚਿਆ ਕਿ ਇਹ ਕੁੜੀ ਕੌਣ ਹੈ? ਇਹੋ ਜਿਹੀ ਸੋਹਣੀ ਤੇ ਕੋਮਲ ਔਰਤ ਇਸ ਜੰਗਲ ਵਿੱਚ ਬਿਨਾਂ ਕਿਸੇ ਡਰ ਦੇ ਕਿਵੇਂ ਘੁੰਮ ਸਕਦੀ ਹੈ, ਜਿੱਥੇ ਹਿੰਸਕ ਜਾਨਵਰ ਹਰ ਸਮੇਂ ਕਿਸੇ ਦਾ ਸ਼ਿਕਾਰ ਕਰਨ ਲਈ ਤਿਆਰ ਰਹਿੰਦੇ ਹਨ। ਜਦੋਂ ਕੰਨਿਆ ਹੌਲੀ-ਹੌਲੀ ਦਸ਼ਰਥ ਦੇ ਨੇੜੇ ਆਈ ਤਾਂ ਰਾਜਾ ਦਸ਼ਰਥ ਨੇ ਆਪਣੇ ਰਾਜਸੀ ਗੌਰਵ ਨੂੰ ਸੰਭਾਲਦੇ ਹੋਏ ਉਸ ਨੂੰ ਕਿਹਾ, ਹੇ ਸੁੰਦਰੀ, ਤੂੰ ਕੌਣ ਹੈ ਤੇ ਇਸ ਜੰਗਲ 'ਚ ਇਕੱਲੀ ਕਿਉਂ ਘੁੰਮ ਰਹੀ ਹੈ? ਕੀ ਤੈਨੂੰ ਇਸ ਗੱਲ ਦਾ ਅੰਦਾਜ਼ਾ ਹੈ ਕਿ ਇੱਥੇ ਕਿੰਨੇ ਖਤਰਨਾਕ ਜੰਗਲੀ ਜਾਨਵਰ ਰਹਿੰਦੇ ਹਨ ਜੋ ਤੇਰੀ ਜ਼ਿੰਦਗੀ ਲਈ ਖਤਰਾ ਬਣ ਸਕਦੇ ਹਨ? ਕੌਣ ਹੈ ਤੂੰ ਤੇ ਤੈਨੂੰ ਇੱਥੇ ਕਿਸ ਨੇ ਛੱਡਿਆ ਹੈ? ਕਿਰਪਾ ਮੈਨੂੰ ਆਪਣੇ ਬਾਰੇ ਦੱਸੋ। ਤਾਂ ਕੰਨਿਆ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਸਭ ਤੋਂ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕੌਣ ਹੋ? ਦੇਖਣ 'ਚ ਤਾਂ ਤੁਸੀਂ ਕੋਈ ਮਹਾਨ ਯੋਧਾ, ਕੋਈ ਰਾਜਾ ਲੱਗਦੇ ਹੋ। ਇਸ ਜੰਗਲ 'ਚ ਤੁਹਾਡੀ ਮੌਜੂਦਗੀ ਮੈਨੂੰ ਵਿਚਲਿਤ ਕਰ ਰਹੀ ਹੈ। ਦਸ਼ਰਥ ਨੇ ਮਾਣ ਨਾਲ ਜਵਾਬ ਦਿੱਤਾ, ਹੇ ਦੇਵੀ, ਮੈਂ ਅਯੋਧਿਆ ਦਾ ਰਾਜਾ ਦਸ਼ਰਥ ਹਾਂ। ਇਹ ਤਾਂ ਤੂੰ ਜਾਣਦੀ ਹੀ ਹੋਵੇਂਗੀ ਕਿ ਰਾਜਿਆਂ ਦਾ ਫਰਜ਼ ਸ਼ਿਕਾਰ ਕਰਨਾ ਤੇ ਆਪਣੀ ਪ੍ਰਜਾ ਦੀ ਰੱਖਿਆ ਕਰਨਾ ਹੁੰਦਾ ਹੈ। ਪਰ ਤੂੰ ਹਾਲੇ ਤੱਕ ਮੈਨੂੰ ਆਪਣੇ ਬਾਰੇ ਨਹੀਂ ਦੱਸਿਆ। ਦੱਸ, ਤੂੰ ਕੌਣ ਹੈ ਤੇ ਇਸ ਜੰਗਲ ਵਿੱਚ ਕੀ ਕਰ ਰਹੀ ਹੈ? ਕੰਨਿਆ ਨੇ ਬੜੇ ਹੀ ਸ਼ਾਂਤ ਸਵਰ ਵਿੱਚ ਕਿਹਾ, ਹੇ ਮਹਾਰਾਜ ਦਸ਼ਰਥ, ਮੈਂ ਇੱਕ ਗੰਧਰਵ ਕੰਨਿਆ ਹਾਂ। ਮੇਰੇ ਪਿਓ ਨੇ ਮੈਨੂੰ ਪੂਰਨ ਸੁਤੰਤਰਤਾ ਦਿੱਤੀ ਹੈ ਕਿ ਮੈਂ ਆਪਣੇ ਲਈ ਖੁਦ ਕੋਈ ਵਰ ਚੁਣਾਂ। ਇਸੇ ਕਰਕੇ ਇਸ ਜੰਗਲ 'ਚ ਆਪਣੇ ਯੋਗ ਪਤੀ ਦੀ ਖੋਜ ਵਿੱਚ ਘੁੰਮ ਰਹੀ ਹਾਂ। ਦਸ਼ਰਥ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਉਹਨਾਂ ਨੇ ਕਿਹਾ ਕਿ ਤੇਰੇ ਪਿਤਾ ਨੇ ਤੈਨੂੰ ਇਸ ਖਤਰਨਾਕ ਜੰਗਲ ਵਿੱਚ ਇਕੱਲੇ ਹੀ ਭੇਜ ਦਿੱਤਾ? ਕੀ ਇਹ ਸਹੀ ਹੈ ਕਿ ਇੱਕ ਪਿਓ ਆਪਣੀ ਧੀ ਨੂੰ ਖੁਦ ਆਪਣਾ ਜੀਵਨ ਸਾਥੀ ਲੱਭਣ ਦੇ ਲਈ ਇਸ ਜੰਗਲ ਵਿੱਚ ਭਟਕਣ ਦੇਵੇ? ਇਹ ਤਾਂ ਪਿਤਾ ਦਾ ਫਰਜ਼ ਹੁੰਦਾ ਹੈ ਕਿ ਉਹ ਆਪਣੀ ਧੀ ਲਈ ਕੋਈ ਯੋਗ ਵਰ ਦੀ ਭਾਲ ਕਰੇ। ਗੰਧਰਵ ਕੰਨਿਆ ਨੇ ਜਵਾਬ ਦਿੱਤਾ, ਮਹਾਰਾਜ, ਮੇਰੇ ਪਿਤਾ ਨੇ ਮੈਨੂੰ ਇਹ ਆਜ਼ਾਦੀ ਇਸ ਵਿਸ਼ਵਾਸ ਦੇ ਨਾਲ ਦਿੱਤੀ ਹੈ ਕਿ ਮੈਂ ਆਪਣੇ ਲਈ ਸਹੀ ਫੈਸਲਾ ਲੈ ਸਕਾਂ ਤੇ ਹੁਣ ਜਦੋਂ ਮੈਂ ਤੁਹਾਨੂੰ ਦੇਖਿਆ ਤਾਂ ਮੈਨੂੰ ਮਹਿਸੂਸ ਹੁੰਦਾ ਹੈ ਕਿ ਮੇਰੀ ਭਾਲ ਖਤਮ ਹੋ ਗਈ ਹੈ।
ਤੁਸੀਂ ਹੀ ਮੇਰੇ ਲਈ ਉਹ ਉਚਿਤ ਵਰ ਹੋ। ਰਾਜਾ ਦਸ਼ਰਥ ਨੇ ਇਹ ਸੁਣ ਕੇ ਥੋੜ੍ਹਾ ਹੱਸਦੇ ਹੋਏ ਕਿਹਾ, ਸੁੰਦਰੀ, ਤੇਰੀ ਹਿੰਮਤ ਦੀ ਮੈਂ ਪ੍ਰਸ਼ੰਸਾ ਕਰਦਾ ਹਾਂ, ਪਰ ਤੈਨੂੰ ਮੇਰੇ ਬਾਰੇ ਸਭ ਕੁਝ ਜਾਣ ਲੈਣਾ ਚਾਹੀਦਾ ਹੈ। ਮੈਂ ਇੱਕ ਰਾਜਾ ਹਾਂ ਤੇ ਮੇਰੇ ਮੋਢਿਆਂ ਤੇ ਮੇਰੇ ਰਾਜ ਤੇ ਪ੍ਰਜਾ ਦਾ ਫਰਜ਼ ਹੈ। ਤੂੰ ਮੇਰੇ ਨਾਲ ਵਿਆਹ ਕਰਨ ਦੀ ਗੱਲ ਕਰ ਰਹੀ ਹੈ, ਪਰ ਕੀ ਤੇਰੇ ਪਿਤਾ ਨੇ ਤੈਨੂੰ ਇਹ ਆਗਿਆ ਦਿੱਤੀ ਹੈ ਕਿ ਤੂੰ ਕਿਸੇ ਵੀ ਵਿਅਕਤੀ ਨਾਲ ਵਿਆਹ ਕਰ ਸਕਦੀ ਹੋਵੇਂ, ਭਲੇ ਹੀ ਉਹ ਰਾਜਾ ਹੋਵੇ? ਗੰਧਰਵ ਕੰਨਿਆ ਨੇ ਕਿਹਾ, ਹੇ ਰਾਜਨ, ਮੈਂ ਇਸ ਗੱਲ ਤੋਂ ਪੂਰੀ ਜਾਣ ਹਾਂ ਕਿ ਪਰ ਹੁਣ ਮੈਂ ਮਨ ਤੋਂ ਤੁਹਾਡੇ ਪ੍ਰਤੀ ਸਮਰਪਿਤ ਹੋ ਚੁੱਕੀ ਹਾਂ। ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ ਤੇ ਤੁਹਾਡੇ ਨਾਲ ਆਪਣਾ ਜੀਵਨ ਬਿਤਾਉਣਾ ਚਾਹੁੰਦੀ ਹਾਂ। ਗੰਧਰਵ ਕੰਨਿਆ ਤੇ ਦਸ਼ਰਥ ਦੇ ਵਿੱਚ ਸੰਵਾਦ ਚੱਲਦਾ ਰਿਹਾ। ਦਸ਼ਰਥ ਨੇ ਥੋੜ੍ਹੀ ਹੈਰਾਨੀ ਤੇ ਚਿੰਤਾ ਨਾਲ ਕਿਹਾ, ਸੁੰਦਰੀ, ਤੇਰੇ ਪਿਤਾ ਨੇ ਤੈਨੂੰ ਇੰਨੀ ਆਜ਼ਾਦੀ ਕਿਵੇਂ ਦੇ ਦਿੱਤੀ? ਕੀ ਇਹ ਪਿਤਾ ਦਾ ਫਰਜ਼ ਨਹੀਂ ਹੈ ਕਿ ਉਹ ਆਪਣੀ ਧੀ ਲਈ ਕੋਈ ਯੋਗ ਵਰ ਲੱਭੇ? ਇਹ ਕਿਵੇਂ ਸੰਭਵ ਹੈ ਕਿ ਤੂੰ ਖੁਦ ਬਿਨਾਂ ਡਰ ਦੇ ਆਪਣੇ ਲਈ ਪਤੀ ਦੀ ਤਲਾਸ਼ ਕਰਨ ਸੁਨਸਾਨ ਜੰਗਲ ਵਿੱਚ ਭਟਕ ਰਹੀ ਹੈ? ਪਰੰਪਰਾ ਤਾਂ ਇਹ ਕਹਿੰਦੀ ਹੈ ਕਿ ਪਿਓ ਆਪਣੀ ਧੀ ਦੇ ਲਈ ਵਰ ਚੁਣੇ ਤੇ ਉਸੇ ਦੇ ਨਾਲ ਉਸ ਦਾ ਵਿਆਹ ਹੋਵੇ। ਦਸ਼ਰਥ ਦੀ ਗੱਲ ਸੁਣ ਕੇ ਗੰਧਰਵ ਕੰਨਿਆ ਮੁਸਕਰਾਈ ਤੇ ਸ਼ਾਂਤ ਸਵਰ ਵਿੱਚ ਬੋਲੀ, ਰਾਜਨ, ਮੈਂ ਗੰਧਰਵ ਲੋਕ ਤੋਂ ਆਈ ਹਾਂ ਤੇ ਗੰਧਰਵ ਲੋਕਾਂ ਦਾ ਨਿਯਮ ਹੈ ਕਿ ਧੀ ਨੂੰ ਆਪਣੇ ਜੀਵਨ ਸਾਥੀ ਦੀ ਚੋਣ ਦਾ ਅਧਿਕਾਰ ਹੁੰਦਾ ਹੈ। ਮੇਰੇ ਪਿਤਾ ਨੇ ਮੈਨੂੰ ਇਹ ਆਜ਼ਾਦੀ ਇਸ ਵਿਸ਼ਵਾਸ ਦੇ ਨਾਲ ਦਿੱਤੀ ਹੈ ਕਿ ਮੈਂ ਆਪਣੀ ਪਸੰਦ ਨਾਲ ਆਪਣੇ ਲਈ ਕੋਈ ਯੋਗ ਵਰ ਚੁਣ ਸਕਾਂ। ਇਹੀ ਕਾਰਨ ਹੈ ਕਿ ਮੈਂ ਇਸ ਜੰਗਲ 'ਚ ਬਿਨਾਂ ਕਿਸੇ ਡਰ ਦੇ ਆਪਣੇ ਪਤੀ ਦੀ ਤਲਾਸ਼ ਕਰ ਰਹੀ ਹਾਂ। ਪਰ ਹੁਣ ਜਦੋਂ ਮੈਂ ਤੁਹਾਨੂੰ ਦੇਖਿਆ ਤਾਂ ਮੈਨੂੰ ਵਿਸ਼ਵਾਸ ਹੋ ਗਿਆ ਕਿ ਮੇਰੀ ਖੋਜ ਪੂਰੀ ਹੋ ਗਈ ਹੈ। ਤੁਸੀਂ ਹੀ ਮੇਰੇ ਲਈ ਯੋਗ ਵਰ ਹੋ। ਦਸ਼ਰਥ ਇਹ ਸੁਣ ਕੇ ਥੋੜ੍ਹੇ ਗੰਭੀਰ ਹੋ ਗਏ, ਪਰ ਉਹਨਾਂ ਦੇ ਮਨ 'ਚ ਵੀ ਉਸ ਗੰਧਰਵ ਕੰਨਿਆ ਪ੍ਰਤੀ ਆਕਰਸ਼ਣ ਪੈਦਾ ਹੋ ਗਿਆ ਸੀ। ਉਸ ਦੀ ਸੁੰਦਰਤਾ ਤੇ ਉਹ ਮੋਹਿਤ ਹੋ ਚੁੱਕੇ ਸੀ। ਉਹਨਾਂ ਨੇ ਕਿਹਾ, ਹੇ ਗੰਧਰਵ ਕੰਨਿਆ, ਤੇਰੀ ਹਿੰਮਤ ਤੇ ਪ੍ਰੇਮ ਨੇ ਮੈਨੂੰ ਵੀ ਆਕਰਸ਼ਿਤ ਕਰ ਲਿਆ। ਮੈਂ ਵੀ ਹੁਣ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹਾਂ। ਮਹਾਰਾਜ ਦਸ਼ਰਥ ਗੰਧਰਵ ਕੰਨਿਆ ਵੱਲ ਵਧਣ ਲੱਗੇ ਤਾਂ ਗੰਧਰਵ ਕੰਨਿਆ ਥੋੜ੍ਹਾ ਜਿਹਾ ਮੁਸਕਰਾਈ, ਪਰ ਫਿਰ ਉਹ ਥੋੜ੍ਹੀ ਗੰਭੀਰ ਹੋ ਕੇ ਬੋਲੀ, ਮਹਾਰਾਜ ਦਸ਼ਰਥ ਨੂੰ ਰੋਕ ਕੇ ਬੋਲੀ, ਠਹਿਰੋ ਮਹਾਰਾਜ, ਵਿਆਹ ਤਾਂ ਮੈਂ ਤੁਹਾਡੇ ਨਾਲ ਹੀ ਕਰਾਂਗੀ, ਪਰ ਮੇਰੀ ਇੱਕ ਸ਼ਰਤ ਹੈ। ਜੇਕਰ ਤੁਸੀਂ ਮੇਰੀ ਇੱਕ ਸ਼ਰਤ ਮੰਨੋਗੇ ਤਾਂ ਹੀ ਮੈਂ ਤੁਹਾਡੇ ਨਾਲ ਵਿਆਹ ਕਰਾਂਗੀ। ਦਸ਼ਰਥ ਨੇ ਉਤਸੁਕਤਾ ਨਾਲ ਪੁੱਛਿਆ, ਦੱਸ, ਤੇਰੀ ਕੀ ਸ਼ਰਤ ਹੈ? ਮੈਂ ਉਸ ਨੂੰ ਮੰਨਣ ਲਈ ਤਿਆਰ ਹਾਂ। ਦੋਸਤੋ, ਕਹਿੰਦੇ ਹਨ ਕਿ ਕਾਮੀ, ਲੋਭੀ ਤੇ ਲਾਲਚੀ ਜਦੋਂ ਆਪਣੇ ਸਵਾਰਥ 'ਚ ਚਕਨਾਚੂਰ ਹੁੰਦੇ ਹਨ ਤਾਂ ਫਿਰ ਉਹ ਚੰਗੇ ਬੁਰੇ ਦਾ ਨਤੀਜਾ ਭੁੱਲ ਜਾਂਦੇ ਹਨ। ਉਹ ਇਹ ਵੀ ਭੁੱਲ ਜਾਂਦੇ ਹਨ ਕਿ ਭਵਿੱਖ 'ਚ ਇਸ ਦਾ ਨਤੀਜਾ ਸਾਡੇ ਹਿੱਤ 'ਚ ਹੋਵੇਗਾ ਜਾਂ ਦੁੱਖ ਦਾ ਕਾਰਨ ਬਣੇਗਾ।
ਗੰਧਰਵ ਕੰਨਿਆ ਤੇ ਦਸ਼ਰਥ ਵਿੱਚ ਗੱਲਬਾਤ ਦੌਰਾਨ ਕੰਨਿਆ ਨੇ ਦਸ਼ਰਥ ਦੇ ਸਾਹਮਣੇ ਇੱਕ ਖਾਸ ਸ਼ਰਤ ਰੱਖੀ। ਉਸਨੇ ਗੰਭੀਰਤਾ ਨਾਲ ਕਿਹਾ, ਹੇ ਰਾਜਨ, ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੀ ਇੱਛਾ ਨੂੰ ਸਵੀਕਾਰ ਕਰਾਂ ਤੇ ਤੁਹਾਡੇ ਨਾਲ ਵਿਆਹ ਕਰਾਂ, ਤਾਂ ਤੁਹਾਨੂੰ ਇੱਕ ਵਚਨ ਦੇਣਾ ਹੋਵੇਗਾ। ਮੇਰਾ ਪੁੱਤ ਹੀ ਅਯੋਧਿਆ ਦੀ ਗੱਦੀ ਤੇ ਬੈਠੇਗਾ ਤੇ ਜੇਕਰ ਤੁਸੀਂ ਇਹ ਵਚਨ ਦਿੰਦੇ ਹੋ ਤਾਂ ਮੈਂ ਤੁਹਾਡੇ ਨਾਲ ਵਿਆਹ ਕਰਾਂਗੀ। ਦਸ਼ਰਥ ਨੇ ਇਸ ਗੱਲ ਨੂੰ ਬਿਨਾਂ ਜ਼ਿਆਦਾ ਵਿਚਾਰ ਕੀਤੇ ਸਵੀਕਾਰ ਕਰ ਲਿਆ। ਉਸ ਸਮੇਂ ਉਹਨਾਂ ਕੋਲ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਸੋਚਿਆ ਸ਼ਾਇਦ ਇਸ ਤੋਂ ਕੋਈ ਔਲਾਦ ਪੈਦਾ ਹੋ ਸਕੇ। ਉਹਨਾਂ ਦੇ ਮਨ ਵਿੱਚ ਇਹ ਵਿਚਾਰ ਆਇਆ ਕਿ ਇੱਕ ਵਿਆਹ ਲਈ ਇਹ ਵਚਨ ਦੇਣਾ ਕੋਈ ਵੱਡੀ ਗੱਲ ਨਹੀਂ ਹੈ। ਉਹਨਾਂ ਨੇ ਆਤਮ ਵਿਸ਼ਵਾਸ ਭਰੀ ਆਵਾਜ਼ ਵਿੱਚ ਕਿਹਾ, ਹੇ ਸੁੰਦਰੀ, ਮੈਂ ਤੁਹਾਨੂੰ ਵਚਨ ਦਿੰਦਾ ਹਾਂ ਕਿ ਤੁਹਾਡਾ ਪੁੱਤ ਹੀ ਅਯੋਧਿਆ ਦੀ ਗੱਦੀ ਤੇ ਵਿਰਾਜਮਾਨ ਹੋਵੇਗਾ। ਹੁਣ ਤੁਸੀਂ ਖੁਸ਼ ਹੋ ਜਾਓ। ਗੰਧਰਵ ਕੰਨਿਆ ਇਹ ਵਚਨ ਸੁਣ ਕੇ ਸੰਤੁਸ਼ਟ ਹੋਈ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਮੰਨੋ ਜਿਵੇਂ ਉਸ ਨੂੰ ਆਪਣੀ ਜ਼ਿੰਦਗੀ ਦਾ ਉਦੇਸ਼ ਮਿਲ ਗਿਆ ਹੋਵੇ। ਦਸ਼ਰਥ ਨੇ ਉਸ ਨੂੰ ਭਰੋਸਾ ਦਿਵਾਉਂਦੇ ਹੋਏ ਕਿਹਾ, ਹੁਣ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਮੈਂ ਆਪਣੇ ਰਾਜ ਅਯੋਧਿਆ ਜਾ ਕੇ ਬਰਾਤ ਲਿਆਵਾਂਗਾ ਤੇ ਅਸੀਂ ਪੂਰੇ ਰਸਮ ਰਿਵਾਜ ਨਾਲ ਵਿਆਹ ਕਰਾਂਗੇ। ਇਸ ਤਰ੍ਹਾਂ ਮੇਰਾ ਤੇ ਤੁਹਾਡਾ ਵਿਆਹ ਪੂਰਨ ਹੋ ਸਕੇਗਾ। ਹਾਲੇ ਤੁਸੀਂ ਇਸ ਦਰਖਤ ਦੇ ਥੱਲੇ ਆਰਾਮ ਕਰੋ, ਮੈਂ ਜਲਦੀ ਹੀ ਵਾਪਸ ਆਵਾਂਗਾ। ਗੰਧਰਵ ਕੰਨਿਆ ਨੇ ਦਸ਼ਰਥ ਦੀ ਗੱਲ ਮੰਨ ਲਈ। ਉਹ ਦਰਖਤ ਦੇ ਹੇਠਾਂ ਬੈਠ ਗਈ ਤੇ ਦਸ਼ਰਥ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੀ। ਉਸਨੇ ਕਿਹਾ, ਠੀਕ ਹੈ ਮਹਾਰਾਜ, ਮੈਂ ਤੁਹਾਡਾ ਇੱਥੇ ਇੰਤਜ਼ਾਰ ਕਰਾਂਗੀ। ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਆਪਣਾ ਵਚਨ ਨਿਭਾਓਗੇ। ਦੋਸਤੋ, ਦਸ਼ਰਥ ਆਪਣੇ ਘੋੜੇ ਤੇ ਸਵਾਰ ਹੋ ਕੇ ਅਯੋਧਿਆ ਲਈ ਰਵਾਨਾ ਹੋ ਗਿਆ। ਹੁਣ ਉਸ ਦੇ ਮਨ ਵਿੱਚ ਉਤਸ਼ਾਹ ਤੇ ਮਾਣ ਦਾ ਭਾਵ ਸੀ ਕਿ ਉਹਨਾਂ ਨੇ ਇੱਕ ਇਹੋ ਜਿਹੀ ਕੰਨਿਆ ਨੂੰ ਆਪਣੇ ਲਈ ਚੁਣਿਆ ਹੈ ਜੋ ਹਿੰਮਤੀ ਤੇ ਆਤਮ ਨਿਰਭਰ ਹੈ। ਇਸ ਤਰ੍ਹਾਂ ਉਸ ਗੰਧਰਵ ਕੰਨਿਆ ਦੇ ਨਾਲ ਗੰਧਰਵ ਵਿਆਹ ਕੀਤਾ। ਗੰਧਰਵ ਵਿਆਹ ਉਸ ਨੂੰ ਕਹਿੰਦੇ ਹਨ ਜਿਸ ਵਿੱਚ ਸਿਰਫ ਮਨ ਤੇ ਵਚਨ ਦਾ ਮੇਲ ਹੁੰਦਾ ਹੈ, ਜੋ ਕਿ ਦਸ਼ਰਥ ਤੇ ਗੰਧਰਵ ਕੰਨਿਆ ਦੇ ਵਿੱਚ ਹੋਇਆ ਸੀ। ਇਸ ਨੂੰ ਅੱਧਾ ਵਿਆਹ ਮੰਨਿਆ ਗਿਆ ਕਿਉਂਕਿ ਇਸ ਵਿੱਚ ਪ੍ਰੇਮ ਤੇ ਵਚਨ ਹੋਇਆ ਸੀ। ਵੈਦਿਕ ਰੀਤੀ ਰਿਵਾਜਾਂ ਅਨੁਸਾਰ ਵਿਆਹ ਦੀਆਂ ਬਾਕੀ ਰਸਮਾਂ ਹਲੇ ਹੋਣੀਆਂ ਬਾਕੀ ਸਨ। ਦਸ਼ਰਥ ਨੇ ਸਪਸ਼ਟ ਕਿਹਾ ਸੀ ਕਿ ਉਹ ਬਰਾਤ ਲੈ ਕੇ ਆਵੇਗਾ ਤੇ ਪੂਰੇ ਰੀਤੀ ਰਿਵਾਜ ਨਾਲ ਰਸਮਾਂ ਨਿਭਾਈਆਂ ਜਾਣਗੀਆਂ, ਤਾਂ ਹੀ ਇਹ ਵਿਆਹ ਸੰਪੰਨ ਮੰਨਿਆ ਜਾਵੇਗਾ।
ਗੰਧਰਵ ਕੰਨਿਆ ਨੇ ਰਾਜਾ ਦਸ਼ਰਥ ਦੀ ਗੱਲ ਦਾ ਵਿਸ਼ਵਾਸ ਕੀਤਾ ਤੇ ਦਰਖਤ ਦੇ ਹੇਠਾਂ ਬੈਠ ਕੇ ਉਹਨਾਂ ਦਾ ਇੰਤਜ਼ਾਰ ਕਰਨ ਲੱਗੀ। ਉਧਰ ਰਾਜਾ ਦਸ਼ਰਥ ਆਪਣੇ ਰਾਜ ਅਯੋਧਿਆ ਲਈ ਰਵਾਨਾ ਹੋ ਗਏ, ਇਹ ਸੋਚਦੇ ਹੋਏ ਕਿ ਉਹ ਜਲਦੀ ਹੀ ਆਪਣੇ ਜੀਵਨ ਸਾਥੀ ਨੂੰ ਸਨਮਾਨ ਪੂਰਵਕ ਆਪਣੇ ਮਹਿਲ ਲੈ ਜਾਣਗੇ। ਮਹਾਰਾਜ ਦਸ਼ਰਥ ਜਦੋਂ ਗੰਧਰਵ ਕੰਨਿਆ ਨਾਲ ਵਾਅਦਾ ਕਰਕੇ ਅਯੋਧਿਆ ਵਾਪਸ ਆਏ ਤਾਂ ਉਹਨਾਂ ਦੇ ਮਨ 'ਚ ਉਤਸ਼ਾਹ ਸੀ। ਉਹਨਾਂ ਨੇ ਤੈਅ ਕੀਤਾ ਕਿ ਉਹ ਜਲਦ ਹੀ ਬਰਾਤ ਲੈ ਕੇ ਉਸ ਗੰਧਰਵ ਕੰਨਿਆ ਦੇ ਕੋਲ ਜਾਣਗੇ ਤੇ ਵੈਦਿਕ ਰੀਤੀ ਰਿਵਾਜ ਨਾਲ ਵਿਆਹ ਕਰਨਗੇ। ਪਰ ਅਯੋਧਿਆ ਵਾਪਸ ਆਉਣ ਤੋਂ ਬਾਅਦ ਦਸ਼ਰਥ ਆਪਣੇ ਰਾਜ-ਕਾਜ ਦੇ ਕੰਮਾਂ ਤੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਇਹੋ ਜਿਹੇ ਉਲਝੇ ਕਿ ਹੌਲੀ-ਹੌਲੀ ਉਹ ਵਚਨ ਉਹਨਾਂ ਦੇ ਦਿਮਾਗ 'ਚੋਂ ਧੁੰਦਲਾ ਹੋ ਗਿਆ। ਦਸ਼ਰਥ ਦੇ ਬਾਰੇ 'ਚ ਜ਼ਿਆਦਾਤਰ ਲੋਕ ਜਾਣਦੇ ਹਨ ਕਿ ਉਹਨਾਂ ਦੀਆਂ ਤਿੰਨ ਮੁੱਖ ਰਾਣੀਆਂ ਸਨ, ਕੁਸ਼ਲਿਆ, ਸੁਮਿਤਰਾ ਤੇ ਕੇਕਈ। ਇਹਨਾਂ ਤਿੰਨਾਂ ਰਾਣੀਆਂ ਦਾ ਵਰਣਨ ਰਮਾਇਨ ਵਿੱਚ ਮਿਲਦਾ ਹੈ। ਰਾਜਾ ਦਸ਼ਰਥ ਨੂੰ ਇਹ ਗੱਲ ਬਿਲਕੁਲ ਭੁੱਲ ਗਈ ਕਿ ਜੰਗਲ ਵਿੱਚ ਗੰਧਰਵ ਕੰਨਿਆ ਉਸ ਦਰਖਤ ਥੱਲੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਮਹਿਲ ਵਿੱਚ ਉਹਨਾਂ ਕੋਲ ਹਰ ਸਮੇਂ ਕੋਈ ਨਾ ਕੋਈ ਰਾਣੀ ਰਹਿੰਦੀ ਸੀ। ਕੋਈ ਉਸ ਦੀ ਦੇਖਭਾਲ ਕਰਦੀ, ਕੋਈ ਰਾਜਸੀ ਚਰਚਾ 'ਚ ਉਹਨਾਂ ਦਾ ਸਾਥ ਦਿੰਦੀ। ਦਸ਼ਰਥ ਨੂੰ ਇਹ ਵੀ ਯਾਦ ਨਾ ਰਿਹਾ ਕਿ ਉਹਨਾਂ ਨੇ ਗੰਧਰਵ ਕੰਨਿਆ ਨੂੰ ਬਰਾਤ ਲੈ ਕੇ ਵਾਪਸ ਆਉਣ ਦਾ ਵਚਨ ਦਿੱਤਾ ਹੈ। ਉਧਰ ਜੰਗਲ 'ਚ ਉਹ ਗੰਧਰਵ ਕੰਨਿਆ ਦਸ਼ਰਥ ਦਾ ਇੰਤਜ਼ਾਰ ਕਰਦੀ ਰਹੀ, ਪਰ ਹਰ ਦਿਨ ਉਸ ਨੂੰ ਲੱਗਦਾ ਸੀ ਕਿ ਮਹਾਰਾਜ ਦਸ਼ਰਥ ਬਰਾਤ ਲੈ ਕੇ ਆਉਣਗੇ ਤੇ ਉਸ ਨੂੰ ਆਪਣੇ ਨਾਲ ਲੈ ਕੇ ਜਾਣਗੇ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਸ ਦੇ ਮਨ ਵਿੱਚ ਨਿਰਾਸ਼ਾ ਵੱਧਦੀ ਗਈ। ਦੋਸਤੋ, ਇਸ ਤਰ੍ਹਾਂ ਦਸ਼ਰਥ ਆਪਣਾ ਵਚਨ ਭੁੱਲ ਗਿਆ ਤੇ ਆਪਣੀ ਜ਼ਿੰਦਗੀ ਵਿੱਚ ਮਗਨ ਹੋ ਗਿਆ। ਗੰਧਰਵ ਕੰਨਿਆ ਨੇ ਰਾਜਾ ਦਸ਼ਰਥ ਦੇ ਵਚਨ ਤੇ ਪੂਰਾ ਵਿਸ਼ਵਾਸ ਕੀਤਾ ਸੀ। ਉਹ ਦਰਖਤ ਥੱਲੇ ਬੈਠ ਕੇ ਉਸ ਦਾ ਇੰਤਜ਼ਾਰ ਕਰਦੀ ਰਹੀ। ਸਮਾਂ ਬੀਤਦਾ ਗਿਆ। ਦਸ਼ਰਥ ਆਪਣੇ ਵਾਅਦੇ ਨੂੰ ਭੁੱਲ ਕੇ ਆਪਣੇ ਕੰਮਾਂ ਵਿੱਚ ਉਲਝ ਗਿਆ ਤੇ ਆਪਣੀਆਂ ਰਾਣੀਆਂ ਦੇ ਪ੍ਰੇਮ ਵਿੱਚ ਗਵਾਚ ਗਿਆ। ਗੰਧਰਵ ਕੰਨਿਆ ਲਈ ਇਹ ਇੰਤਜ਼ਾਰ ਨਾ ਸਹਿਣਯੋਗ ਹੁੰਦਾ ਗਿਆ। ਉਸਨੇ ਸੋਚਿਆ ਕਿ ਦਸ਼ਰਥ ਨੇ ਵਚਨ ਦਿੱਤਾ ਹੈ ਤੇ ਇੱਕ ਰਾਜਾ ਦਾ ਵਚਨ ਕਦੇ ਝੂਠਾ ਨਹੀਂ ਹੋ ਸਕਦਾ, ਪਰ ਉਹ ਹਾਲੇ ਤੱਕ ਕਿਉਂ ਨਹੀਂ ਆਏ? ਇਸ ਸੋਚ ਵਿੱਚ ਡੁੱਬੀ ਗੰਧਰਵ ਕੰਨਿਆ ਨੇ ਉਸ ਦਰਖਤ ਦੇ ਹੇਠਾਂ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ। ਉਹ ਆਪਣੇ ਮਨ ਨੂੰ ਸ਼ਾਂਤ ਰੱਖਦੇ ਹੋਏ ਭਗਵਾਨ ਨੂੰ ਪ੍ਰਾਰਥਨਾ ਕਰਨ ਲੱਗੀ ਕਿ ਦਸ਼ਰਥ ਆਪਣਾ ਵਚਨ ਨਿਭਾਵੇ। ਕਈ ਦਿਨ ਤੇ ਰਾਤਾਂ ਤੱਕ ਉਹ ਤਪੱਸਿਆ ਕਰਦੀ ਰਹੀ। ਉਸ ਦੀ ਤਪੱਸਿਆ ਇੰਨੀ ਸਖਤ ਸੀ ਕਿ ਉਸਨੇ ਆਪਣਾ ਸਰੀਰ ਤੱਕ ਤਿਆਗ ਦਿੱਤਾ ਤੇ ਆਪਣੇ ਪ੍ਰਾਣ ਛੱਡ ਦਿੱਤੇ। ਇਸ ਘਟਨਾ ਨੂੰ ਮਤੰਗ ਰਿਸ਼ੀ, ਜੋ ਉਸੇ ਜੰਗਲ 'ਚ ਤਪੱਸਿਆ ਕਰ ਰਹੇ ਸੀ, ਉਹ ਦੇਖ ਰਹੇ ਸੀ। ਉਹ ਕੰਨਿਆ ਦੇ ਤਿਆਗ ਤੇ ਤਪੱਸਿਆ ਤੋਂ ਬਹੁਤ ਪ੍ਰਭਾਵਿਤ ਹੋਏ ਤਾਂ ਮਤੰਗ ਰਿਸ਼ੀ ਨੇ ਦੇਖਿਆ ਕਿ ਗੰਧਰਵ ਕੰਨਿਆ ਨੇ ਪ੍ਰਾਣ ਤਿਆਗ ਦਿੱਤੇ ਹਨ, ਤਾਂ ਉਹ ਉਹਨਾਂ ਕੋਲ ਆਉਂਦੇ ਹਨ। ਉਹਨਾਂ ਨੇ ਧਿਆਨ ਲਗਾ ਕੇ ਉਸ ਦੀ ਜ਼ਿੰਦਗੀ ਦੇ ਉਦੇਸ਼ ਤੇ ਦਸ਼ਰਥ ਦੇ ਨਾਲ ਹੋਏ ਸੰਵਾਦ ਨੂੰ ਸਮਝਿਆ। ਫਿਰ ਉਹਨਾਂ ਨੇ ਉਸ ਦੀਆਂ ਹੱਡੀਆਂ ਨਾਲ ਖੜਾਊ ਬਣਵਾਏ। ਮਤੰਗ ਰਿਸ਼ੀ ਨੇ ਮਨ ਹੀ ਮਨ ਸੋਚਿਆ, ਇਹ ਕੰਨਿਆ ਜਿਸ ਵਚਨ ਦੇ ਲਈ ਜੀ ਰਹੀ ਸੀ, ਉਹ ਪੂਰਾ ਹੋਣਾ ਚਾਹੀਦਾ ਹੈ। ਦਸ਼ਰਥ ਨੇ ਉਸ ਨੂੰ ਗੱਦੀ ਨਾਲ ਜੋੜਨ ਦਾ ਵਾਅਦਾ ਕੀਤਾ ਸੀ ਤੇ ਇਹ ਖੜਾਊ ਹੀ ਹੁਣ ਇਸ ਵਚਨ ਨੂੰ ਪੂਰਾ ਕਰਨਗੇ। ਖੜਾਊ ਬਣਾ ਕੇ ਮਤੰਗ ਰਿਸ਼ੀ ਆਪਣੇ ਚੇਲੇ ਅਤਰੀ ਰਿਸ਼ੀ ਕੋਲ ਗਏ। ਉਹਨਾਂ ਨੇ ਖੜਾਊ ਅਤਰੀ ਰਿਸ਼ੀ ਨੂੰ ਸੌਂਪਦੇ ਹੋਏ ਪੂਰੀ ਘਟਨਾ ਸੁਣਾਈ। ਉਹਨਾਂ ਨੇ ਕਿਹਾ, ਹੇ ਅਤਰੀ, ਇਹ ਖੜਾਊ ਉਸ ਗੰਧਰਵ ਕੰਨਿਆ ਦੇ ਹਨ ਜਿਸ ਨੇ ਰਾਜਾ ਦਸ਼ਰਥ ਦੇ ਵਚਨ ਤੇ ਵਿਸ਼ਵਾਸ ਕੀਤਾ ਸੀ ਤੇ ਆਪਣੇ ਪ੍ਰਾਣ ਤਿਆਗ ਦਿੱਤੇ। ਹੁਣ ਇਹ ਖੜਾਊ ਉਸ ਵਚਨ ਨੂੰ ਪੂਰਾ ਕਰਨਗੇ। ਇਹ ਕਿਸੇ ਇਹੋ ਜਿਹੇ ਯੋਗ ਵਿਅਕਤੀ ਨੂੰ ਦੇ ਦੇਵੀਂ ਜੋ ਇਸ ਨੂੰ ਸਨਮਾਨ ਪੂਰਵਕ ਉਪਯੋਗ ਕਰ ਸਕੇ। ਅਤਰੀ ਰਿਸ਼ੀ ਨੇ ਸ਼ਰਧਾ ਪੂਰਵਕ ਖੜਾਊ ਸਵੀਕਾਰ ਕਰ ਲਏ ਤੇ ਉਹਨਾਂ ਨੇ ਆਪਣੇ ਆਸ਼ਰਮ ਵਿੱਚ ਰੱਖ ਲਏ। ਉੱਧਰ ਦਸ਼ਰਥ ਆਪਣੇ ਵਚਨ ਨੂੰ ਭੁੱਲ ਚੁੱਕਿਆ ਸੀ। ਸਮਾਂ ਬੀਤਿਆ ਤੇ ਦਸ਼ਰਥ ਦੇ ਘਰ ਭਗਵਾਨ ਰਾਮ ਦਾ ਜਨਮ ਹੋਇਆ। ਰਾਮ ਵੱਡੇ ਹੋਏ ਤੇ ਇੱਕ ਦਿਨ ਕੇਕਈ ਦੇ ਕਹਿਣ ਤੇ ਉਹਨਾਂ ਨੂੰ ਵਨਵਾਸ ਦਾ ਆਦੇਸ਼ ਮਿਲਿਆ। ਭਗਵਾਨ ਰਾਮ ਮਾਤਾ ਸੀਤਾ ਤੇ ਲਕਸ਼ਮਣ ਨੇ ਦੇ ਨਾਲ ਵਨਵਾਸ ਤੇ ਚਲੇ ਗਏ। ਜੰਗਲ 'ਚ ਘੁੰਮਦੇ ਹੋਏ ਅਤਰੀ ਰਿਸ਼ੀ ਦੇ ਆਸ਼ਰਮ 'ਚ ਪਹੁੰਚੇ। ਅਤਰੀ ਰਿਸ਼ੀ ਤੇ ਉਹਨਾਂ ਦੀ ਪਤਨੀ ਮਾਤਾ ਅਨਸੂਇਆ ਨੇ ਰਾਮ, ਲਕਸ਼ਮਣ ਤੇ ਸੀਤਾ ਦਾ ਸਵਾਗਤ ਕੀਤਾ। ਮਾਤਾ ਅਨਸੂਇਆ ਨੇ ਮਾਤਾ ਸੀਤਾ ਨੂੰ ਦਿਵਯ ਵਸਤਰ ਤੇ ਗਹਿਣੇ ਦਿੱਤੇ ਤੇ ਉਸ ਨੂੰ ਜ਼ਿੰਦਗੀ ਦੇ ਕਈ ਉਪਯੋਗੀ ਗਿਆਨ ਵੀ ਸਿਖਾਏ। ਜਦ ਰਾਮ ਆਸ਼ਰਮ ਤੋਂ ਜਾਣ ਵਾਲੇ ਸੀ ਤਾਂ ਅਤਰੀ ਰਿਸ਼ੀ ਨੇ ਵੀ ਸੋਚਿਆ ਕਿ ਹੁਣ ਸਮਾਂ ਆ ਗਿਆ ਹੈ ਕਿ ਇਹ ਖੜਾਊ ਸਹੀ ਵਿਅਕਤੀ ਨੂੰ ਸੌਂਪ ਦਿੱਤੇ ਜਾਣ। ਉਹਨਾਂ ਨੇ ਉਹ ਖੜਾਊ ਰਾਮ ਨੂੰ ਭੇਂਟ ਕਰਦੇ ਹੋਏ ਕਿਹਾ, ਹੇ ਰਾਮ, ਇਹ ਖੜਾਊ ਮਤੰਗ ਰਿਸ਼ੀ ਦੁਆਰਾ ਬਣਾਏ ਗਏ ਹਨ। ਇਹਨਾਂ ਦਾ ਬੜਾ ਮਹੱਤਵ ਹੈ। ਇਹਨਾਂ ਨੂੰ ਆਪਣੇ ਕੋਲ ਰੱਖੋ ਤੇ ਉਚਿਤ ਰੂਪ ਨਾਲ ਉਪਯੋਗ ਕਰੋ। ਰਾਮ ਨੇ ਖੜਾਊ ਬੜੇ ਆਦਰ ਨਾਲ ਸਵੀਕਾਰ ਕੀਤੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਖੜਾਊ ਕਿਸੇ ਖਾਸ ਉਦੇਸ਼ ਲਈ ਹਨ। ਰਾਮ ਨੇ ਉਹਨਾਂ ਨੂੰ ਆਪਣੇ ਨਾਲ ਰੱਖਿਆ। ਰਾਮ ਨੇ ਖੜਾਊ ਆਪਣੇ ਪੈਰਾਂ ਵਿੱਚ ਨਹੀਂ ਪਾਏ, ਉਹਨਾਂ ਨੂੰ ਆਪਣੇ ਪੈਰਾਂ ਦੀ ਜੁੱਤੀ ਨਹੀਂ ਬਣਾਇਆ, ਸਗੋਂ ਉਹ ਖੜਾਊ ਇੱਕ ਕੱਪੜੇ 'ਚ ਲਪੇਟ ਕੇ ਆਪਣੇ ਭਰਾ ਲਕਸ਼ਮਣ ਨੂੰ ਦੇ ਦਿੱਤੇ ਤੇ ਕਿਹਾ, ਹੇ ਲਕਸ਼ਮਣ, ਇਹਨਾਂ ਖੜਾਊਆਂ ਨੂੰ ਆਪਣੇ ਕੋਲ ਰੱਖ, ਇਹਨਾਂ ਨੂੰ ਪੈਰਾਂ ਵਿੱਚ ਨਾ ਪਾਵੀਂ।
ਅੱਗੇ ਜੰਗਲ 'ਚ ਨੰਗੇ ਪੈਰ ਹੀ ਚੱਲਣਾ ਹੈ। ਇਹਨਾਂ ਖੜਾਵਾਂ ਨੂੰ ਪੈਰਾਂ ਵਿੱਚ ਨਹੀਂ ਪਾਵਾਂਗੇ। ਦੋਸਤੋ, ਦੱਸਿਆ ਜਾਂਦਾ ਹੈ ਕਿ ਰਾਮ, ਲਕਸ਼ਮਣ ਤੇ ਮਾਤਾ ਸੀਤਾ ਜਦ ਚਿੱਤਰਕੂਟ ਤੇ ਮੌਜੂਦ ਸਨ, ਉਸੇ ਸਮੇਂ ਰਾਮ ਦੇ ਵਨਵਾਸ ਦੇ ਫੈਸਲੇ ਨਾਲ ਹਰ ਕੋਈ ਅਯੋਧਿਆ ਵਿੱਚ ਦੁਖੀ ਸੀ, ਪਰ ਸਭ ਤੋਂ ਜ਼ਿਆਦਾ ਭਰਤ ਨੂੰ ਦੁੱਖ ਲੱਗਿਆ ਸੀ। ਆਪਣੇ ਵੱਡੇ ਭਰਾ ਦੇ ਬਿਨਾਂ ਅਯੋਧਿਆ ਦੇ ਰਾਜ ਮਹਿਲ ਉਸ ਨੂੰ ਸੁੰਨੇ ਲੱਗਣ ਲੱਗੇ ਸਨ। ਭਰਤ ਨੇ ਆਪਣੇ ਮਨ ਵਿੱਚ ਠਾਣ ਲਿਆ ਕਿ ਉਹ ਰਾਮ ਨੂੰ ਮਿਲਣ ਚਿੱਤਰਕੂਟ ਜਾਣਗੇ ਤੇ ਉਹਨਾਂ ਨੂੰ ਵਾਪਸ ਅਯੋਧਿਆ ਲਿਆਉਣਗੇ। ਭਰਤ ਨੇ ਅਯੋਧਿਆ ਤੋਂ ਚਿੱਤਰਕੂਟ ਦੀ ਯਾਤਰਾ ਸ਼ੁਰੂ ਕੀਤੀ। ਉਹਨਾਂ ਨਾਲ ਗੁਰੂ ਵਸ਼ਿਸ਼ਟ ਤੇ ਕਈ ਰਾਜ ਪਰਿਵਾਰ ਦੇ ਮੈਂਬਰ ਵੀ ਸਨ। ਜਦ ਭਰਤ ਚਿੱਤਰਕੂਟ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਰਾਮ ਵਨਵਾਸੀ ਵੇਸ਼ ਵਿੱਚ ਹਨ। ਉਸ ਦੇ ਨਾਲ ਲਕਸ਼ਮਣ ਤੇ ਮਾਤਾ ਸੀਤਾ ਵੀ ਸੀ। ਭਰਤ ਨੇ ਆਪਣੇ ਵੱਡੇ ਭਰਾ ਨੂੰ ਇਸ ਅਵਸਥਾ 'ਚ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਭਰਤ ਨੇ ਰਾਮ ਦੇ ਪੈਰਾਂ 'ਚ ਡਿੱਗ ਕੇ ਕਿਹਾ, ਵੀਰ, ਤੁਸੀਂ ਇਹ ਸਭ ਕਿਉਂ ਸਹਿ ਰਹੇ ਹੋ? ਤੁਹਾਡੇ ਵਰਗੇ ਧਰਮ ਨਿਸ਼ਠ ਰਾਜਾ ਨੂੰ ਜੰਗਲ ਵਿੱਚ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ। ਅਯੋਧਿਆ ਨਗਰੀ ਤੁਹਾਡੇ ਨਾਲ ਹੀ ਹੈ। ਕਿਰਪਾ ਕਰਕੇ ਸਾਡੇ ਨਾਲ ਵਾਪਸ ਚੱਲੋ ਤੇ ਰਾਜ ਸਿੰਘਾਸਨ ਤੇ ਬੈਠ ਕੇ ਰਾਜ ਦਾ ਸੰਚਾਲਨ ਕਰੋ। ਮੈਂ ਅਯੋਧਿਆ ਦਾ ਰਾਜਾ ਬਣਨ ਦੇ ਯੋਗ ਨਹੀਂ ਹਾਂ। ਰਾਮ ਨੇ ਭਰਤ ਨੂੰ ਖੜ੍ਹਾ ਕਰਦੇ ਹੋਏ ਕਿਹਾ, ਭਰਤ, ਤੇਰਾ ਇਹ ਪਿਆਰ ਮੇਰੇ ਲਈ ਅਨਮੋਲ ਹੈ, ਪਰ ਤੂੰ ਇਹ ਕਿਉਂ ਭੁੱਲ ਰਿਹਾ ਹੈ ਕਿ ਇਹ ਵਨਵਾਸ ਮੈਨੂੰ ਪਿਤਾ ਜੀ ਦੇ ਵਚਨ ਨੂੰ ਨਿਭਾਉਣ ਲਈ ਮਿਲਿਆ ਹੈ। ਧਰਮ ਦਾ ਪਾਲਨ ਕਰਨਾ ਮੇਰਾ ਸਭ ਤੋਂ ਵੱਡਾ ਫਰਜ਼ ਹੈ। ਜੇਕਰ ਮੈਂ ਇਸ ਸਮੇਂ ਅਯੋਧਿਆ ਵਾਪਸ ਗਿਆ ਤਾਂ ਪਿਤਾ ਜੀ ਦਾ ਵਚਨ ਅਧੂਰਾ ਰਹਿ ਜਾਵੇਗਾ ਤੇ ਇਹ ਮੇਰੇ ਲਈ ਸਭ ਤੋਂ ਵੱਡਾ ਅਧਰਮ ਹੋਵੇਗਾ। ਦੋਸਤੋ, ਭਰਤ ਨੇ ਭਾਵੁਕ ਹੋ ਕੇ ਕਿਹਾ, ਮੈਂ ਪਿਤਾ ਜੀ ਦੇ ਫੈਸਲੇ ਦੀ ਇੱਜ਼ਤ ਕਰਦਾ ਹਾਂ, ਪਰ ਉਹਨਾਂ ਦੇ ਜਾਣ ਤੋਂ ਬਾਅਦ ਅਯੋਧਿਆ ਅਨਾਥ ਹੋ ਗਈ ਹੈ। ਪ੍ਰਜਾ ਤੁਹਾਡੇ ਬਿਨਾਂ ਦੁਖੀ ਹੈ। ਜੇਕਰ ਤੁਸੀਂ ਵਾਪਸ ਨਾ ਗਏ ਤਾਂ ਅਯੋਧਿਆ ਬਰਬਾਦ ਹੋ ਜਾਵੇਗੀ। ਕੀ ਇਹ ਤੁਹਾਡਾ ਧਰਮ ਨਹੀਂ ਹੈ ਕਿ ਪ੍ਰਜਾ ਦੀ ਰੱਖਿਆ ਕਰੋ? ਕਿਰਪਾ ਮੇਰੀ ਬੇਨਤੀ ਨੂੰ ਸਵੀਕਾਰ ਕਰੋ। ਤਾਂ ਰਾਮ ਨੇ ਭਾਵੁਕ ਹੁੰਦੇ ਹੋਏ ਕਿਹਾ, ਭਰਤ, ਮੈਂ ਤੇਰੀ ਭਾਵਨਾ ਨੂੰ ਸਮਝਦਾ ਹਾਂ, ਪਰ ਮੇਰਾ ਫੈਸਲਾ ਆਖਰੀ ਹੈ। ਪਿਤਾ ਜੀ ਦਾ ਵਚਨ ਮੇਰਾ ਧਰਮ ਹੈ ਤੇ ਇਸ ਨੂੰ ਨਿਭਾਉਣਾ ਮੇਰੀ ਪਹਿਲ ਹੈ। ਭਰਤ, ਹੁਣ ਤੂੰ ਹੀ ਮੇਰੀ ਗੈਰ ਹਾਜ਼ਰੀ ਵਿੱਚ ਅਯੋਧਿਆ ਦਾ ਸੰਚਾਲਨ ਕਰੇਗਾ। ਭਰਤ ਨੇ ਇੱਕ ਵਾਰ ਫਿਰ ਕਿਹਾ, ਜੇਕਰ ਤੁਸੀਂ ਨਾ ਵਾਪਸ ਗਏ ਤਾਂ ਮੈਂ ਵੀ ਅਯੋਧਿਆ ਵਾਪਸ ਨਹੀਂ ਜਾਵਾਂਗਾ। ਮੈਂ ਤੁਹਾਡੇ ਬਿਨਾਂ ਰਾਜ ਗੱਦੀ ਤੇ ਨਹੀਂ ਬੈਠ ਸਕਦਾ। ਰਾਮ ਨੇ ਭਰਤ ਨੂੰ ਕਿਹਾ, ਦੇਖ, ਜੇਕਰ ਤੂੰ ਸੱਚੀ ਮੇਰੇ ਨਾਲ ਪਿਆਰ ਕਰਦਾ ਹੈ ਤਾਂ ਮੇਰੀ ਇੱਕ ਗੱਲ ਮੰਨ। ਮੈਂ ਤੈਨੂੰ ਆਪਣੇ ਖੜਾਊ ਸੌਂਪਦਾ ਹਾਂ। ਇਸ ਨੂੰ ਗੱਦੀ ਤੇ ਰੱਖ ਕੇ ਤੂੰ ਰਾਜ ਦਾ ਸੰਚਾਲਨ ਕਰ।
ਇਹ ਖੜਾਊ ਮੇਰੇ ਪ੍ਰਤੀਕ ਹੋਣਗੇ ਤੇ ਤੂੰ ਮੇਰਾ ਪ੍ਰਤੀਨਿਧਿਤਵ ਬਣ ਕੇ ਰਾਜ ਸੰਭਾਲੇਂਗਾ। ਭਰਤ ਨੇ ਸੁਣ ਕੇ ਰੋਂਦੇ ਹੋਏ ਕਿਹਾ, ਵੀਰੇ, ਮੈਂ ਤੁਹਾਡੇ ਬਿਨਾਂ ਇਹ ਕਿਵੇਂ ਕਰ ਸਕਦਾ ਹਾਂ? ਤੁਹਾਡੇ ਚਰਨਾਂ ਦੇ ਬਿਨਾਂ ਅਯੋਧਿਆ ਸੁੰਨੀ ਲੱਗਦੀ ਹੈ। ਤਾਂ ਰਾਮ ਨੇ ਜਵਾਬ ਦਿੱਤਾ, ਭਰਤ, ਇਹ ਖੜਾਊ ਸਿਰਫ ਪ੍ਰਤੀਕ ਨਹੀਂ, ਇਹਨਾਂ ਨੂੰ ਗੱਦੀ ਤੇ ਰੱਖ ਕੇ ਤੂੰ ਰਾਜ ਦਾ ਸੰਚਾਲਨ ਕਰੇਂਗਾ ਤੇ ਮੈਂ ਇਹ ਜਾਣ ਕੇ ਸੰਤੁਸ਼ਟ ਰਹਾਂਗਾ ਕਿ ਅਯੋਧਿਆ ਮੇਰੇ ਆਦਰਸ਼ਾਂ ਦੇ ਅਨੁਸਾਰ ਚੱਲ ਰਹੀ ਹੈ। ਤੂੰ ਮੇਰਾ ਪ੍ਰਤੀਨਿਧੀ ਹੈ ਤੇ ਇਹ ਖੜਾਊ ਤੈਨੂੰ ਇਹ ਅਹਿਸਾਸ ਕਰਵਾਉਣਗੇ ਕਿ ਮੈਂ ਤੇਰੇ ਨਾਲ ਹਾਂ। ਭਰਤ ਨੇ ਭਾਰੀ ਮਨ ਨਾਲ ਰਾਮ ਦੇ ਖੜਾਊ ਸਵੀਕਾਰ ਕੀਤੇ ਤੇ ਕਿਹਾ, ਇਹ ਖੜਾਊ ਮੇਰੇ ਲਈ ਤੁਹਾਡਾ ਆਸ਼ੀਰਵਾਦ ਹੈ। ਮੈਂ ਇਹਨਾਂ ਨੂੰ ਗੱਦੀ ਤੇ ਰੱਖਾਂਗਾ ਤੇ ਯਕੀਨੀ ਕਰਾਂਗਾ ਕਿ ਅਯੋਧਿਆ ਦਾ ਰਾਜ ਤੁਹਾਡੀਆਂ ਸਿੱਖਿਆਵਾਂ ਦੇ ਅਨੁਸਾਰ ਸੰਚਾਲਿਤ ਹੋਵੇ। ਪਰ ਮੈਂ ਇਹ ਪ੍ਰਤੀਗਿਆ ਕਰਦਾ ਹਾਂ ਕਿ ਜਦ ਤੱਕ ਤੁਸੀਂ ਵਾਪਸ ਨਹੀਂ ਆਓਗੇ, ਮੈਂ ਖੁਦ ਗੱਦੀ ਤੇ ਨਹੀਂ ਬੈਠਾਂਗਾ। ਮੈਂ ਆਪਣੀ ਜ਼ਿੰਦਗੀ ਤਪਸਵੀਆਂ ਦੀ ਤਰ੍ਹਾਂ ਜੀਵਾਂਗਾ ਤੇ ਤੁਹਾਡਾ ਇੰਤਜ਼ਾਰ ਕਰਾਂਗਾ। ਰਾਮ ਨੇ ਭਰਤ ਨੂੰ ਗਲੇ ਲਗਾਉਂਦੇ ਹੋਏ ਕਿਹਾ, ਇਸ ਨਾਲ ਮਾਤਾ ਨੂੰ ਸੁੱਖ ਮਿਲੇਗਾ। ਭਰਤ ਨੇ ਪੁੱਛਿਆ, ਵੀਰੇ, ਕਿਹੜੀ ਮਾਤਾ ਨੂੰ ਮਿਲੇਗਾ? ਤਾਂ ਰਾਮ ਨੇ ਜਵਾਬ ਦਿੱਤਾ, ਇਹ ਸੁੱਖ ਉਸ ਮਾਤਾ ਨੂੰ ਮਿਲੇਗਾ ਜਿਸ ਦੇ ਤਿਆਗ ਤੇ ਪ੍ਰੇਮ ਦਾ ਪ੍ਰਤੀਕ ਬਣ ਕੇ ਇਹ ਖੜਾਊ ਦਾ ਜਨਮ ਹੋਇਆ ਹੈ। ਇਹ ਗੰਧਰਵ ਕੰਨਿਆ ਸੀ ਜੋ ਮੇਰੇ ਪਿਤਾ ਜੀ ਦੇ ਵਚਨ ਕਾਰਨ ਆਪਣੀ ਜਾਨ ਗਵਾ ਬੈਠੀ। ਉਸ ਦਾ ਤਿਆਗ ਬੇਕਾਰ ਨਹੀਂ ਜਾਵੇਗਾ। ਜਦ ਖੜਾਊ ਅਯੋਧਿਆ ਦੀ ਗੱਦੀ ਤੇ ਹੋਣਗੇ ਤਾਂ ਉਸ ਦਾ ਉਦੇਸ਼ ਪੂਰਾ ਹੋ ਜਾਵੇਗਾ। ਭਰਤ ਨੇ ਰਾਮ ਦੀ ਗੱਲ ਨੂੰ ਸਮਝਿਆ ਤੇ ਖੜਾਊ ਲੈ ਕੇ ਅਯੋਧਿਆ ਵਾਪਸ ਆ ਗਏ। ਅਯੋਧਿਆ ਵਾਪਸ ਆਉਣ ਤੋਂ ਬਾਅਦ ਭਰਤ ਨੇ ਖੜਾਊ ਉਸ ਸਿੰਘਾਸਨ ਤੇ ਰੱਖੇ ਤੇ ਸੰਪੂਰਨ ਰਾਜ ਵਿੱਚ ਘੋਸ਼ਣਾ ਕਰ ਦਿੱਤੀ ਕਿ ਹੁਣ ਤੋਂ ਰਾਮ ਦੇ ਖੜਾਊ ਅਯੋਧਿਆ ਦੇ ਰਾਜਾ ਹੋਣਗੇ। ਮੈਂ ਸਿਰਫ ਉਹਨਾਂ ਦਾ ਸੇਵਕ ਹਾਂ। ਇਹ ਗੱਦੀ ਮੇਰੇ ਲਈ ਨਹੀਂ ਹੈ, ਬਲਕਿ ਰਾਮ ਦੇ ਲਈ ਸੁਰੱਖਿਅਤ ਹੈ। ਜਦ ਤੱਕ ਉਹ ਵਾਪਸ ਨਹੀਂ ਆਉਂਦੇ, ਮੈਂ ਇਹਨਾਂ ਦੀ ਸੇਵਾ ਕਰਾਂਗਾ। ਭਰਤ ਆਪਣੇ ਵਚਨ ਅਨੁਸਾਰ ਚੌਦਾਂ ਸਾਲਾਂ ਤੱਕ ਖੁਦ ਤਪਸਵੀ ਵਰਗਾ ਜੀਵਨ ਬਿਤਾ ਕੇ ਰਾਮ ਦੀ ਉਡੀਕ ਕਰਨ ਲੱਗੇ। ਉਸਨੇ ਰਾਜ ਮਹਿਲ ਵਿੱਚ ਰਹਿਣ ਤੋਂ ਇਨਕਾਰ ਕਰ ਦਿੱਤਾ ਤੇ ਨੰਦੀ ਗ੍ਰਾਮ 'ਚ ਕੁਟੀਆ ਬਣਾ ਕੇ ਉੱਥੇ ਹੀ ਰਹਿਣ ਲੱਗਿਆ ਤੇ ਹਰ ਰੋਜ਼ ਰਾਮ ਜੀ ਦੇ ਚਰਨ ਖੜਾਊ ਦੀ ਪੂਜਾ ਕਰਦਾ ਤੇ ਰਾਜ ਦੀ ਜ਼ਿੰਮੇਵਾਰੀ ਸੰਭਾਲਦਾ। ਭਰਤ ਦਾ ਇਹ ਤਿਆਗ ਤੇ ਆਪਣੇ ਭਰਾ ਦੇ ਪ੍ਰਤੀ ਪਿਆਰ ਆਦਰਸ਼ ਬਣ ਗਿਆ। ਉਸਨੇ ਦਿਖਾ ਦਿੱਤਾ ਕਿ ਸੱਚੀ ਅਗਵਾਈ ਕੇਵਲ ਸਿੰਘਾਸਨ ਤੇ ਬੈਠਣ ਨਾਲ ਨਹੀਂ, ਬਲਕਿ ਧਰਮ, ਤਿਆਗ ਤੇ ਨਿਆਂ ਦੇ ਮਾਰਗ ਤੇ ਚੱਲਣ ਨਾਲ ਸਿੱਧ ਹੁੰਦੀ ਹੈ। ਰਾਮ ਨੇ ਭਰਤ ਦੇ ਇਸ ਫੈਸਲੇ ਨੂੰ ਆਪਣੇ ਵਨਵਾਸ ਦੌਰਾਨ ਯਾਦ ਰੱਖਿਆ ਤੇ ਅਯੋਧਿਆ ਵਾਪਸ ਆਉਣ ਤੇ ਭਰਤ ਦੇ ਇਸ ਤਿਆਗ ਦੀ ਸਲਾਹੁਤਾ ਕੀਤੀ।
ਤਾਂ ਦੋਸਤੋ, ਆਓ ਉਸੇ ਜਗ੍ਹਾ ਤੇ ਆਉਂਦੇ ਹਾਂ ਜੋ ਗੰਧਰਵ ਕੰਨਿਆ ਦੀ ਸੀ, ਜਿਸ ਦੇ ਲਈ ਵਚਨ ਦਿੱਤਾ ਗਿਆ ਸੀ ਕਿ ਉਸ ਦਾ ਹੀ ਪੁੱਤ ਅਯੋਧਿਆ ਦਾ ਰਾਜਾ ਬਣੇਗਾ ਤੇ ਉਸੇ ਨੂੰ ਗੱਦੀ ਨਸੀਬ ਹੋਵੇਗੀ। ਤਾਂ ਉਸੇ ਵਚਨ ਨੂੰ ਯਾਦ ਕਰਕੇ ਰਾਮ ਨੇ ਕਿਹਾ ਸੀ ਕਿ ਮਾਤਾ ਸੁੱਖ ਪਾਵੇਗੀ। ਮਾਤਾ ਯਾਨੀ ਕਿ ਉਹ ਚਰਨ ਖੜਾਓ, ਉਹਨੂੰ ਲੈ ਜਾਓ ਤੇ ਲਿਜਾ ਕੇ ਗੱਦੀ ਤੇ ਰੱਖ ਦਿਓ ਤਾਂ ਮਾਤਾ ਨੂੰ ਸੁੱਖ ਮਿਲੇਗਾ। ਉਸੇ ਗੰਧਰਵ ਕੰਨਿਆ ਲਈ ਰਾਮ ਨੇ ਕਿਹਾ ਸੀ ਕਿ ਮਾਂ ਨੂੰ ਸੁੱਖ ਮਿਲੇਗਾ। ਤਾਂ ਦੋਸਤੋ, ਇਹ ਗੰਧਰਵ ਕੰਨਿਆ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਸੀ। ਹੁਣ ਕੁਝ ਲੋਕ ਕਹਿੰਦੇ ਹਨ ਕਿ ਤਾੜਕਾ ਦੇ ਸਰੀਰ ਦੀਆਂ ਹੱਡੀਆਂ ਦੇ ਖੜਾਊ ਸਨ। ਤਾਂ ਦੋਸਤੋ, ਇਹ ਆਪਣੇ ਆਪਣੇ ਮਤਾਂ ਅਨੁਸਾਰ ਹੈ। ਜੋ ਵੀ ਲੋਕਾਂ ਨੇ ਕਿਹਾ ਉਹ ਉਹਨਾਂ ਦੇ ਮਤ ਤੋਂ ਸਹੀ ਹੋਵੇਗਾ, ਪਰ ਮੈਂ ਤੁਹਾਨੂੰ ਇਹ ਰਮਾਇਨ ਨਾਲ ਸੰਬੰਧਿਤ ਗੱਲ ਦੱਸ ਰਹੀ ਹਾਂ ਕਿ ਉਹ ਗੰਧਰਵ ਕੰਨਿਆ ਜੋ ਸੀ, ਜਿਸ ਦੇ ਲਈ ਬਚਨ ਦਸ਼ਰਥ ਨੇ ਦਿੱਤਾ ਸੀ ਤੇ ਉਸ ਦਾ ਬੇਟਾ ਹੀ ਗੱਦੀ ਤੇ ਬੈਠੇਗਾ, ਤਾਂ ਉਸ ਵਚਨ ਨੂੰ ਪੂਰਾ ਕਰਨ ਲਈ ਤੇ ਆਪਣੇ ਪਿਤਾ ਦੇ ਵਚਨ ਨੂੰ ਪੂਰਾ ਕਰਨ ਲਈ ਰਾਮ ਨੇ ਭਰਤ ਨੂੰ ਕਿਹਾ ਸੀ ਕਿ ਇਹ ਖੜਾਊ ਲੈ ਜਾ ਤੇ ਗੱਦੀ ਤੇ ਰੱਖ ਦੇਵੀਂ ਤਾਂ ਮਾਂ ਨੂੰ ਸੁੱਖ ਮਿਲੇਗਾ। ਭਾਵ ਕਿ ਉਸ ਮਾਂ ਦੇ ਲਈ ਵੱਡਾ ਸੁੱਖ ਹੋਵੇਗਾ ਜਿਸ ਦੇ ਲਈ ਸਾਡੇ ਪਿਓ ਨੇ ਵਚਨ ਦਿੱਤਾ ਸੀ ਕਿ ਉਸ ਦਾ ਪੁੱਤ ਹੀ ਇਸ ਰਾਜ ਦੀ ਗੱਦੀ ਤੇ ਬੈਠੇਗਾ। ਉਸ ਦਾ ਪੁੱਤ ਤਾਂ ਨਾ ਹੋਇਆ, ਪਰ ਉਹ ਮਾਤਾ ਜਿਸ ਦੀਆਂ ਹੱਡੀਆਂ ਨਾਲ ਬਣੇ ਇਹ ਚਰਨ ਖੜਾਊ ਹੁਣ ਗੱਦੀ ਤੇ ਰੱਖੇ ਜਾਣਗੇ ਤਾਂ ਉਸ ਨੂੰ ਦੇਖ ਕੇ ਉਹ ਜਿੱਥੇ ਵੀ ਹੋਵੇਗੀ ਉਸ ਨੂੰ ਬੜਾ ਸਕੂਨ ਮਿਲੇਗਾ। ਤਾਂ ਦੋਸਤੋ, ਉਹ ਕੰਨਿਆ ਹੀ ਸੀ ਜੋ ਅੱਧੀ ਵਿਆਹੀ ਤੇ ਅੱਧੀ ਕੁਵਾਰੀ ਸੀ, ਕਿਉਂਕਿ ਗੰਧਰਵ ਕੰਨਿਆ ਤੇ ਦਸ਼ਰਥ ਵਿੱਚ ਪਿਆਰ ਵਚਨ ਹੋਇਆ ਸੀ ਕਿ ਦਸ਼ਰਥ ਬਰਾਤ ਲੈ ਕੇ ਆਵੇਗਾ ਤੇ ਰੀਤੀ ਰਿਵਾਜ ਨਾਲ ਵਿਆਹ ਕਰੇਗਾ, ਪਰ ਦਸ਼ਰਥ ਵਾਪਸ ਨਾ ਆ ਸਕਿਆ ਤੇ ਆਪਣੇ ਕੰਮਾਂ ਵਿੱਚ ਵਿਅਸਤ ਹੋ ਗਿਆ ਤੇ ਉਹ ਵਚਨ ਨੂੰ ਭੁੱਲ ਗਿਆ। ਤੇ ਉਸ ਗੰਧਰਵ ਕੰਨਿਆ ਨੇ ਤਪੱਸਿਆ ਕਰਦੇ ਕਰਦੇ ਆਪਣੇ ਸਰੀਰ ਤਿਆਗ ਦਿੱਤਾ ਤੇ ਉਸ ਦੀਆਂ ਹੱਡੀਆਂ ਨਾਲ ਹੀ ਖੜਾਊ ਬਣਾਏ ਗਏ ਤੇ ਉਹਨਾਂ ਖੜਾਵਾਂ ਨੇ ਹੀ ਚੌਦਾਂ ਸਾਲਾਂ ਤੱਕ ਅਯੋਧਿਆ ਤੇ ਰਾਜ ਕੀਤਾ। ਦਸ਼ਰਥ ਨੇ ਵਚਨ ਦਿੱਤਾ ਸੀ, ਪਰ ਉਸ ਨੂੰ ਨਿਭਾਉਣ ਦਾ ਭਾਰ ਰਾਮ ਤੇ ਪਿਆ ਤੇ ਰਾਮ ਨੂੰ ਦੁੱਖ ਸਹਿਣਾ ਪਿਆ। ਤਾਂ ਦੋਸਤੋ, ਇਹ ਪਹੇਲੀ ਦਾ ਜਵਾਬ ਸੀ। ਉਮੀਦ ਹੈ ਕਿ ਤੁਹਾਨੂੰ ਇਹ ਜਵਾਬ ਸਹੀ ਤੇ ਸੰਤੋਸ਼ਜਨਕ ਲੱਗਿਆ ਹੋਵੇਗਾ। ਆਪਣੀ ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।